ਦੇਖੋ, ਮੇਰੀ ਬੁਨਿਆਦੀ ਫਾਈਟ ਮੇਰੀ ਭਾਜਪਾ ਨਾਲ, ਕਿਉਂਕਿ ਭਾਜਪਾ ਦੇਸ਼ ਦਾ ਕਰੈਕਟਰ ਬਦਲਣ ਜਾ ਰਹੀ ਹੈ, ਦੇਸ਼ ਸਾਡੀ ਜਮਹੂਰੀਅਤ ਨੂੰ ਖਤਮ ਕਰਨ ਜਾ ਰਹੀ, ਸੰਵਿਧਾਨ ਨੂੰ ਖਤਰਾ ਖੜਾ ਹੋ ਗਿਆ ਨੇ। ਮੇਰੇ ਕੋਲ ਚੋਇਸ ਹੀ ਕੋਈ ਨਹੀਂ, ਨਿਊਟਰਲ ਰਹਿਣਾ, ਚੁੱਪ ਰਹਿਣਾ ਜਾਂ ਸਾਈਡ ਨਾ ਲੈਣਾ, ਕੋਈ ਚੋਇਸ ਨਹੀਂ ਹੈਗੀ। ਇਹਦਾ ਵਿਰੋਧ ਕਰਨੀ ਮੇਰੇ ਕੋਲ ਚੋਇਸ ਹੈ। ਦੀਆਂ ਸੀਮਤਾਈਆਂ ਹੋਣ ਦੇ ਬਾਵਜੂਦ, ਸਿਹਤ ਦੀਆਂ, ਉਮਰ ਦੀਆਂ, ਫੈਮਿਲੀ ਕੰਡੀਸ਼ਨ ਦੀਆਂ, ਉਹਦੇ ਬਾਵਜੂਦ, ਪੈਸੇ ਦੀਆਂ, ਮੈਂ ਉਹਦੇ ਬਾਵਜੂਦ ਇਹ ਜੰਗ ਲੜੂੰਗਾ ਔਰ ਇਹ ਜੰਗ ਲੜੀ ਜਾਊਗੀ।
ਇੱਕ ਵਾਰ ਮੁੜ ਤੋਂ ਪਰਨੀਤ ਕੌਰ ਨੂੰ ਹਰਾਉਣਾ ਚਾਹੁੰਦੇ ਨੇ Dharamvir Gandhi. ਵਜ੍ਹਾ ਪਰਨੀਤ ਕੌਰ ਨਹੀਂ ਸਗੋਂ ਇਸ ਵਾਰ ਬੀਜੇਪੀ ਹੈ। ਕਾਂਗਰਸੀ ਉਮੀਦਵਾਰ ਵਜੋਂ ਅਜੇ Dharamvir Gandhi ਦੇ ਨਾਮ ਦਾ ਐਲਾਨ ਤਾਂ ਨਹੀਂ ਹੋਇਆ, ਪਰ ਉਹ ਤਿਆਰ ਬੈਠੇ ਨੇ ਕਿ ਜੇਕਰ ਲੜਾਈ ਹੋਈ ਤਾਂ ਉਹਨਾਂ ਦੇ ਨਿਸ਼ਾਨੇ ਤੇ ਬੀਜੇਪੀ ਹੈ।
ਨੇ ਮੇਰੇ ਕੋਲ ਚੋਇਸ ਹੀ ਕੋਈ ਨਹੀਂ, ਨਿਊਟਰਲ ਰਹਿਣਾ, ਚੁੱਪ ਰਹਿਣਾ ਜਾਂ ਸਾਈਡ ਨਾ ਲੈਣਾ, ਕੋਈ ਚੋਇਸ ਨਹੀਂ ਹੈਗੀ। ਇਹਦਾ ਵਿਰੋਧ ਕਰਨੀ ਮੇਰੇ ਕੋਲ ਚੋਇਸ ਹੈ। ਇਸ ਕਰਕੇ ਮੈਂ Congress ਗਿਆ ਹੈਗਾ, ਕਿਉਂਕਿ ਮੈਨੂੰ ਇੱਕ ਪਲੇਟਫਾਰਮ ਚਾਹੀਦਾ ਜਿੱਥੇ ਮੇਰੀ ਗੱਲ ਗੂੰਜ ਸਕੇ, ਮਲਟੀਪਲਾਈ, ਮੈਗਨੀਫਾਈ ਹੋ ਸਕੇ। ਤਾਂ ਉਹ ਇਸ ਕਰਕੇ ਮੈਂ ਕੱਲ੍ਹ Congress ਜੁਆਇਨ ਕੀਤੀ ਹੈਗੀ ਹੈ ਵਿਦਆਊਟ ਐਨੀ ਇੱਛਾ। ਮੈਨੂੰ ਕੋਈ ਇੱਛਾ ਨਹੀਂ ਹੈਗੀ। I am full of life, ਮੈਂ ਜ਼ਿੰਦਗੀ ਤੋਂ ਭਰਪੂਰ ਹੈਗਾ। ਦੇਖੋ, ਜਿੱਡਾ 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 ਬੜਾ ਚੈਲੰਜ ਹੈ, ਜੇ Congress ਸਮਝਦੀ ਹੈ ਕਿ ਡਾਕਟਰ ਗਾਂਧੀ ਇਸ ਗੱਲ ਦੇ ਕਾਬਿਲ ਹੈਗਾ ਕਿ ਉਹ ਇਸ ਸੀਟ ਨੂੰ ਇਫੈਕਟਿਵਲੀ ਲੜ ਸਕਦਾ ਹੈਗਾ ਔਰ ਇਹਨਾਂ ਤਾਕਤਾਂ ਨੂੰ ਭਾਂਜ ਦੇ ਸਕਦਾ, ਹਰਾ ਸਕਦਾ ਹੈਗਾ, ਤਾਂ ਲਾਜ਼ਮੀ ਮੈਂ ਆਪਣੀਆਂ ਸੀਮਤਾਈਆਂ ਹੋਣ ਦੇ ਬਾਵਜੂਦ, ਸਿਹਤ ਦੀਆਂ, ਉਮਰ ਦੀਆਂ, ਫੈਮਿਲੀ ਕੰਡੀਸ਼ਨ ਦੀਆਂ, ਉਹਦੇ ਬਾਵਜੂਦ, ਪੈਸੇ ਦੀਆਂ, ਮੈਂ ਉਹਦੇ ਬਾਵਜੂਦ ਇਹ ਜੰਗ ਲੜੂੰਗਾ ਔਰ ਇਹ ਜੰਗ ਲੜੀ ਜਾਊਗੀ। ਦੇਖੋ, ਮੇਰੀ ਬੁਨਿਆਦੀ ਫਾਈਟ ਮੇਰੀ ਭਾਜਪਾ ਨਾਲ ਹੈ, ਕਿਉਂਕਿ ਭਾਜਪਾ ਦੇਸ਼ ਦਾ ਕਰੈਕਟਰ ਬਦਲਣ ਜਾ ਰਹੀ ਹੈ, ਦੇਸ਼ ਸਾਡੀ ਜਮਹੂਰੀਅਤ ਨੂੰ ਖਤਮ ਕਰਨ ਜਾ ਰਹੀ, ਸੰਵਿਧਾਨ ਨੂੰ ਖਤਰਾ ਖੜਾ ਹੋ ਗਿਆ। ਭਾਜਪਾ ਦੇ ਇੱਕ ਐਮਪੀ ਨੇ ਤਾਂ ਕਹਿ ਵੀ ਦਿੱਤਾ ਕਿ 400 ਜਦੋਂ ਪਾਰ ਦਾ ਮਤਲਬ ਹੈ ਕਿ ਅਸੀਂ ਸੰਵਿਧਾਨ ਬਦਲਾਂਗੇ। ਜਦੋਂ ਸੰਵਿਧਾਨ ਬਦਲਾਂਗੇ ਤਾਂ ਸਾਡੇ ਸਾਰੇ ਤੁਹਾਡਾ ਮੀਡੀਆ ਦੀ ਆਜ਼ਾਦੀ ਖਤਮ ਹੋਊਗੀ। ਵੋਟ ਪਾਉਣ ਦੇ ਅਧਿਕਾਰ ਸਾਨੂੰ ਸੰਵਿਧਾਨ ਨੇ ਦਿੱਤੇ ਹੈ, ਰਿਜ਼ਰਵੇਸ਼ਨ ਸੰਵਿਧਾਨ ਨੇ ਦਿੱਤੀ ਹੈਗੀ ਹੈ, ਮਤਲਬ idea of freedom of expression ਸੰਵਿਧਾਨ ਹੈ। ਸਾਨੂੰ ਸੰਵਿਧਾਨ ਨੇ ਬਹੁਤ ਕੁਝ ਦਿੱਤਾ ਹੋਇਆ, ਜਿਸ ਕਰਕੇ ਅਸੀਂ ਇੱਕ ਨਾਗਰਿਕ ਤੋਂ, ਇੱਕ ਵੋਟਰ ਤੋਂ ਨਾਗਰਿਕ ਬਣੇ ਹੈਗੇ। ਅਸੀਂ ਹੁਣ ਰਾਜੇ ਦੀ ਪਰਜਾ ਨਹੀਂ ਹੈਗੇ, ਅਸੀਂ ਨਾਗਰਿਕ ਹੈ। ਸਾਡੇ ਇੱਕੋ ਹੀ ਵੋਟ ਮੇਰੀ ਹੈ, ਇੱਕੋ ਹੀ ਵੋਟ Rahul gandhi ਦੀ ਹੈ, ਇੱਕੋ ਹੀ ਵੋਟ ਪ੍ਰਕਾਸ਼ ਸਿੰਘ ਬਾਦਲ ਦੀ ਸੀ, ਇੱਕੋ ਹੀ ਮਹਾਰਾਣੀ Preneet Kaur ਦੀ, ਸ਼੍ਰੀਮਤੀ
ਆਮ ਆਦਮੀ ਪਾਰਟੀ।
Patiala ਦੀ ਚੋਣ ਪਿੜ ਇਸ ਵਾਰ ਦਿਲਚਸਪ ਹੋਏਗੀ, ਕਿਉਂਕਿ ਇੱਕ ਪਾਸੇ ਤਾਂ ਸਿਹਤ ਮੰਤਰੀ Balbir singh ਹੋਣਗੇ, ਜੋ ਕਦੇ Dharamvir Gandhi ਦੇ ਸਾਥੀ ਰਹੇ, ਦੋਵੇਂ ਇੱਕੋ ਪਾਰਟੀ 'ਚ ਸਨ, ਅਤੇ ਦੂਜੇ ਪਾਸੇ Preneet Kaur, ਜੋ ਪਹਿਲਾਂ ਕਾਂਗਰਸੀ ਸਨ ਤੇ ਹੁਣ ਬੀਜੇਪੀ ਦੇ ਉਮੀਦਵਾਰ ਨੇ, ਤੇ ਵਿਚਾਲੇ ਨੇ Dharamvir Gandhi, ਜੋ ਪਹਿਲਾਂ ਆਮ ਆਦਮੀ ਪਾਰਟੀ ਦੇ ਸਨ ਤੇ ਹੁਣ ਕਾਂਗਰਸੀ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਅਜੇ ਤੱਕ ਉਮੀਦਵਾਰ ਦਾ ਐਲਾਨ ਤਾਂ ਨਹੀਂ ਕੀਤਾ, ਪਰ ਇਸ ਵਾਰ ਮੁਕਾਬਲਾ ਚੌਤਰਫਾ ਤੇ ਰੋਚਕ ਹੋਣ ਵਾਲਾ ਹੈ।